ਬੈਂਕ ਦੇ ਵਿੱਚ ਪੈਸੇ ਆਪਣੇ ਪੁੱਤ ਨੂੰ ਭੇਜਣ ਦੇ ਲਈ ਆਏ ਬਜ਼ੁਰਗ ਦੀ ਜੇਬ ਦੇ ਵਿੱਚੋਂ 30,000 ਰੁਪਏ ਚੋਰੀ ਹੋਏ ਨੇ। ਚੋਰਾਂ ਦੇ ਵੱਲੋਂ ਪਿੱਛੇ ਤੋਂ ਹੀ ਇਸ ਦੀ ਪੈੜ ਨੱਪੀ ਗਈ ਔਰ ਇਹ ਬਜ਼ੁਰਗ ਨੇ ਆਪਣੀ ਕਾਰ ਵੇਚ ਕੇ 30,000 ਕਬਾੜੀਏ ਤੋਂ ਲਏ ਔਰ ਉਹੀ ਪੈਸੇ ਆਪਣੇ ਪੁੱਤ ਨੂੰ ਇੰਗਲੈਂਡ ਭੇਜਣੇ ਸੀ। ਪਰ ਜਦੋਂ ਹੀ ਉਹ ਬੈਂਕ ਦੇ ਵਿੱਚ ਚਲਾ ਗਿਆ ਤਾਂ ਪਿੱਛੋਂ ਚੋਰਾਂ ਦੇ ਵੱਲੋਂ ਉਸ ਦਾ ਪਿੱਛਾ ਕੀਤਾ ਗਿਆ। ਐਨ ਮੌਕੇ ਤੇ ਆ ਕੇ ਉਸ ਦੇ ਜੇਬ ਦੇ ਵਿੱਚੋਂ 30,000 ਰੁਪਏ ਕੱਢ ਲਏ ਔਰ ਮੌਕੇ ਤੋਂ ਫਰਾਰ ਹੋ ਗਏ। ਬਜ਼ੁਰਗ ਨਿੰਦਰਪਾਲ ਸਿੰਘ ਪੁੱਤਰ ਸੰਤੋਖ ਸਿੰਘ ਵਾਸੀ ਅਵਾਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮੇਰਾ ਪੁੱਤਰ ਸਤਨਾਮ ਸਿੰਘ ਕਾਫੀ ਸਮੇਂ ਤੋਂ ਇੰਗਲੈਂਡ ਦੇ ਵਿੱਚ ਹੈ ਅਤੇ ਉਸ ਨੂੰ ਬਹੁਤ ਹੀ ਜ਼ਿਆਦਾ ਪੈਸਿਆਂ ਦੀ ਲੋੜ ਸੀ। ਉਸਨੇ ਆਪਣੀ ਇੱਕ ਮਾਰੂਤੀ ਕਾਰ ਕਬਾੜੀਏ ਨੂੰ 30,000 ਦੇ ਵਿੱਚ ਵੇਚ ਦਿੱਤੀ ਔਰ ਉਹੀ ਪੈਸੇ ਉਸਨੇ ਇੰਗਲੈਂਡ ਆਪਣੇ ਪੁੱਤ ਨੂੰ ਭੇਜਣੇ ਸੀ। ਜਿਉਂ ਹੀ ਉਹ ਬੈਂਕ ਦੇ ਵਿੱਚ ਗਿਆ ਤਾਂ ਚੋਰਾਂ ਦੇ ਵੱਲੋਂ ਉਸਦੇ 30,000 ਰੁਪਏ ਕੱਢੇ ਗਏ। ਬੜੇ ਹੀ ਸ਼ਾਤਰ ਢੰਗ ਦੇ ਨਾਲ ਬਜ਼ੁਰਗ ਨੂੰ ਬਿਲਕੁਲ ਵੀ ਪਤਾ ਨਹੀਂ ਲੱਗਿਆ। ਜਿਉਂ ਹੀ ਉਸਨੇ ਆਪਣੀ ਜੇਬ ਦੇ ਵਿੱਚ ਹੱਥ ਮਾਰਿਆ ਤਾਂ ਜੇਬ ਦੇ ਵਿੱਚ ਕੁਝ ਵੀ ਨਹੀਂ ਸੀ। ਉਸ ਤੋਂ ਬਾਅਦ CCTV ਕੈਮਰੇ ਖੰਗਾਲੇ ਗਏ ਤਾਂ ਪਤਾ ਲੱਗਾ ਕਿ ਸ਼ਾਤਰ ਚੋਰ ਬੈਂਕ ਦੇ ਵਿੱਚ ਆਏ ਸੀ। ਬਜ਼ੁਰਗ ਦਾ ਪਿੱਛਾ ਕਰਦੇ ਹੋਏ ਉਹਨਾਂ ਦੀ ਨਜ਼ਰ ਬਜ਼ੁਰਗ ਦੇ ਪੈਸਿਆਂ ਤੇ ਸੀ ਔਰ ਜਿਵੇਂ ਹੀ ਉਹਨਾਂ ਨੂੰ ਮੌਕਾ ਮਿਲਿਆ, ਬਜ਼ੁਰਗ ਦੀ ਜੇਬ ਦੇ ਵਿੱਚੋਂ ਪੈਸੇ ਉਹਨਾਂ ਨੇ ਚੋਰੀ ਕਰ ਲਏ ਔਰ ਤੁਰੰਤ ਇੱਥੋਂ ਫਰਾਰ ਹੋਏ ਨੇ। ਔਰ ਇਹਨਾਂ ਦਾ ਪੂਰਾ ਕਾਰਨਾਮਾ CCTV ਕੈਮਰੇ ਦੇ ਵਿੱਚ ਕੈਦ ਹੋਇਆ। ਬਜ਼ੁਰਗ ਦੇ ਵੱਲੋਂ ਆਪਣੀ ਮਾਰੂਤੀ ਕਾਰ ਕਬਾੜੀਏ ਨੂੰ 30,000 ਦੀ ਵੇਚੀ ਸੀ ਔਰ ਉਹੀ ਪੈਸੇ ਉਸਨੇ ਆਪਣੇ ਪੁੱਤ ਨੂੰ, ਜੋ ਕਿ ਇੰਗਲੈਂਡ ਦੇ ਵਿੱਚ ਗਿਆ ਹੋਇਆ, ਉਸ ਨੂੰ ਭੇਜਣੇ ਸੀ। ਪਰ ਬੈਂਕ ਦੇ ਵਿੱਚ ਪੈਸੇ ਜਮ੍ਹਾਂ ਕਰਵਾਉਣ ਦੇ ਲਈ ਗਿਆ ਬਜ਼ੁਰਗ ਚੋਰੀ ਦਾ ਸ਼ਿਕਾਰ ਹੋ ਗਿਆ।
ਸਰ, ਗੱਲ ਇਸ ਤਰ੍ਹਾਂ ਹੈ ਵੀ ਮੈਂ ਗੱਡੀ ਵੇਚੀ ਮੰਗਲ ਕੁਆੜੀਏ ਤੋਂ, 30,000 ਦੀ ਗੱਡੀ ਵੇਚੀ ਹੈ ਅਤੇ ਮੰਗਲ ਕੁਆੜੀਏ ਤੋਂ ਮੈਂ ਪੈਸੇ ਲੈ ਕੇ ਆਇਆ ਅਤੇ ਮੈਂ ਇੱਥੇ HDFC bank 'ਚ ਆਇਆ, ਮੈਂ ਪੈਸੇ ਜਮ੍ਹਾਂ ਕਰਾਉਣੇ ਸੀ, ਬਾਹਰ ਮੁੰਡੇ ਨੂੰ ਪਾਉਣੇ ਸੀ।
ਫਿਰ ਕੀ ਹੋਇਆ ਜੀ?
ਇੱਥੇ ਬੈਂਕ 'ਚ ਖੜ੍ਹਿਆਂ ਹੀ ਉਹ ਮੁੰਡੇ ਦੋ ਆਏ ਨੇ, ਮੈਨੂੰ ਪਤਾ ਨਹੀਂ ਲੱਗਾ, ਮੇਰੇ ਨਾਲ ਖੜੋ ਗਏ ਨੇ ਆਣ ਕੇ ਅਤੇ ਮੇਰੀ ਜੇਬ 'ਚੋਂ ਪੈਸੇ ਕੱਢ ਕੇ ਲੈ ਗਏ। ਜਦੋਂ ਮੈਂ ਪੈਸੇ ਜਮ੍ਹਾਂ ਕਰਾਉਣ ਲੱਗਾ, ਮੇਰੀ ਜੇਬ 'ਚ ਪੈਸੇ ਹੈ ਨਹੀਂ।
ਕਿੰਨੇ ਪੈਸੇ ਸੀਗੇ?
30,000 ਰੁਪਈਆ।
ਪੁਲਿਸ ਨੂੰ ਸੂਚਨਾ ਦਿੱਤੀ ਤੁਸੀਂ?
ਪੁਲਿਸ ਨੂੰ ਅਜੇ ਨਹੀਂ ਕੀਤੀ ਸੂਚਨਾ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਕਹਿੰਦੇ ਹਾਂ ਵੀ ਮੇਰੇ ਪੈਸੇ ਮਿਲਣੇ ਚਾਹੀਦੇ ਬਸ।
ਤੁਹਾਡਾ HDFC bank ਦੇ ਬਾਹਰ ਖੜੇ ਹੋ, ਮਾਮਲਾ ਹੋਇਆ, ਕੀ ਹੋਇਆ?
ਵੀਰ ਜੀ, ਮੇਰਾ ਨਾਂ ਸੁਖਵਿੰਦਰ ਕੌਰ ਹੈ, ਵਾਣ ਪਿੰਡ ਦੇ ਮੈਂ ਰਹਿਣ ਵਾਲੀ ਹਾਂ। ਮੇਰੇ ਹਸਬੈਂਡ ਨੇ। ਅਸੀਂ ਮੰਗਲ ਕਵਾੜੀਏ ਨੂੰ ਗੱਡੀ ਵੇਚ ਕੇ ਪੈਸੇ ਲਿਆਂਦੇ ਸੀ। ਪੈਸੇ ਸਾਨੂੰ ਜ਼ਰੂਰਤ ਬਹੁਤ ਸੀ ਪੈਸਿਆਂ ਦੀ, ਸਾਡੇ ਮੁੰਡੇ ਨੂੰ ਦੇਣੇ ਸੀ ਅਸੀਂ, ਮੁੰਡਾ ਸਾਡਾ ਫਸਿਆ ਹੋਇਆ ਬਾਹਰ ਤੇ ਅਸੀਂ ਤਾਂ ਗਰੀਬ ਹੈਗੇ ਹਾਂ। ਸਾਡੇ ਕੋਲ ਹੋਰ ਗੱਡੀ ਤੋਂ ਸਿਵਾ ਹੋਰ ਸਾਡੇ ਕੋਲ ਪੂੰਜੀ ਕੋਈ ਨਹੀਂ ਗੀ। ਅਸੀਂ ਸਿਰਫ ਗੱਡੀ ਵੇਚ ਕੇ ਅਸੀਂ ਬੱਚੇ ਨੂੰ ਪੈਸੇ ਦੇਣੇ ਸੀ, ਉਹ ਵੀ ਸਾਡੇ ਚੋਰੀ ਹੋ ਗਏ ਨੇ। ਸਾਨੂੰ ਇਨਸਾਫ ਦਿਵਾਇਆ ਜਾਵੇ, ਜਿਹੜੇ ਵੀ ਚੋਰ ਨੇ ਉਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਸਾਡੇ ਪੈਸੇ ਸਾਨੂੰ ਵਾਪਸ ਦਵਾਏ ਜਾਣ। ਅਸੀਂ ਤਾਂ ਬਿਲਕੁਲ ਗਰੀਬ, ਮਿਹਨਤ ਮਜ਼ਦੂਰੀ ਕਰਕੇ ਖਾਣ ਵਾਲੇ ਹਾਂ। ਸਾਡੇ ਕੋਲ ਹੋਰ ਕੋਈ ਚਾਰਾ ਨਹੀਂ ਹੈਗਾ। ਮੈਂ ਆਪ ਕੱਪੜੇ ਸੀ ਕੇ ਮੈਂ ਗੁਜ਼ਾਰਾ ਕਰਦੀ ਪਈ ਹਾਂ ਤੇ ਅੱਜ ਇਹ ਵੀ ਬਿਮਾਰ ਰਹਿੰਦੇ ਨੇ ਤੇ ਸਾਡੇ ਪੈਸੇ ਵੀ ਚੋਰੀ ਹੋ ਗਏ ਨੇ ਤੇ ਅਸੀਂ ਬਹੁਤ ਪਰੇਸ਼ਾਨ ਹਾਂ। ਸਾਡੇ ਪੈਸੇ ਸਾਨੂੰ ਦਵਾਏ ਜਾਣ।